ਸਾਨੂੰ ਮਾਰ ਜਾਈ ਉਹਦੀ ਲੜੂ ਉਹਦੇ ਨਾਲ ਜੱਗੂ ਨਾਲ ਲੜੇ
ਸਾਡੀ ਰਸਤਾ ਖਾਲੀ ਨਹੀਂ ਕਰਨਾ।
ਹੱਥ ਕਰ ਸੁਰੀ ਇਹਨਾਂ ਮਾਰ ਕੇ ਰੱਖਤੀ ਹੱਡੀ ਹੀਰੇ ਵਰਗੀ। ਫੋਟੋ ਦਾ ਪ੍ਰਦੇਸ਼ ਸੁੱਟਿਆ ਇੱਕ ਦਾ ਪ੍ਰਦੇਸ।
ਇੱਕ ਅੰਦਰ ਬੰਦ ਕਰਤਾ, ਇੱਕ ਬਾਹਰ ਬੰਦ ਕਰਤਾ। ਮਾਂ ਪੁੱਤਾਂ ਤੋਂ ਵੀ ਆਬਾਦੀ ਚੱਲਦੀ ਦੁਨੀਆ ਤੋਂ।
ਲਾਈਵ ਫੀਡ ਜਾਂਦੇ ਆ।
ਤੁਸੀਂ ਜਾਂ ਰੋਡ ਨਹੀਂ ਖੋਲਣਾ। ਹੁਣ ਇੰਨੀ ਪੁਲਿਸ ਆ ਗਈ, ਪੁਲਿਸ ਕੋਈ ਅਰੈਸਟ ਕੀਤੇ ਬੰਦੇ। ਸਾਡਾ ਘਰ ਜਾਣਦਾ, ਸਾਡਾ ਘਰ ਜਾਣਦਾ। ਉਹਦਾ ਪੁਲਿਸ ਕਿੱਥੇ ਸੁੱਤੀ ਹੁੰਦੀ ਜਦੋਂ ਆਪ ਗੋਲੀਆਂ ਸ਼ਹਿਰਾਂ 'ਚ ਚੱਲਦੀਆਂ ਨੇ? ਉਹਦਾ ਪੁਲਿਸ ਕਿੱਥੇ ਹੁੰਦੀ ਹੈ? ਅੱਜ ਰੋਡ ਜਾਮ ਹੋਇਆ ਤੇ ਮਿੰਟੋ ਮਿੰਟੀ ਹਰ ਲੜਨ ਕਰਦੇ ਆ ਗਏ ਨੇ। ਅਸੀਂ ਨਹੀਂ ਚੁੱਕਣੀ। ਸਾਡੇ ਦੋ ਘਰ ਜਾੜੇ ਇਹਨਾਂ ਨੇ, ਸਾਡੇ ਦੋ ਘਰ ਜਾੜੇ।
ਸਿਕਿਉਰਿਟੀ ਮੇਰੇ ਬੱਚੇ ਨੂੰ ਮਿਲੀ, ਮੇਰੇ ਬੱਚੇ ਨੂੰ ਸਿਕਿਉਰਿਟੀ ਕੋਈ ਗਈ ਨਹੀਂ। ਤਾਂ ਮੈਂ ਡੀਸੀ ਆਪਣੇ ਐਸਐਸਪੀ ਦਫ਼ਤਰ ਜਾਂਦੀ ਨਹੀਂ, ਮੇਰੀ ਕਹਿੰਦੇ ਸੁਣੀ। ਮੇਰੇ ਕੋਲ ਅਜੇ ਕਾਲਾਂ ਵਾ ਮੇਰੇ ਬੱਚੇ ਦੀਆਂ, ਜਿਹੜਾ ਧਮਕੀਆਂ ਵੀ ਮਾਰਨਾ ਆ, ਮੇਰੇ ਕੋਲ ਅਜੇ ਕਾਲਾਂ। ਬੜਾ ਕੁਛ ਜੇ, ਬਹੁਤ ਕੁਛ ਜੇ। ਮੈਂ ਪੁੱਤ ਕੱਢਿਆ, ਮੈਂ ਆਪਣੇ ਮੇਰੇ ਮੈਂ ਆਪਣੇ ਬੱਚੇ ਬਗੈਰ ਇੱਕ ਮਿੰਟ ਨਹੀਂ ਰਹਿੰਦੀ। ਮੇਰਾ ਬੱਚਾ ਮੇਰਾ ਬੱਚਾ ਹੈ ਮੈਂ ਆਪਣੇ ਜੇ ਮੇਰੇ ਬੱਚੇ ਦੀ ਸਿਕਿਉਰਿਟੀ ਨਾ ਮਿਲੇ, ਮੈਂ ਕਦੀ ਨਹੀਂ ਉੱਥੇ ਸਰਪੰਚ ਬਣੇ ਆਪਾਂ। ਇਹਨਾਂ ਦੇ ਘਰ ਤੱਕ ਇਹਨਾਂ ਦੇ ਮੁੰਡੇ ਮੁੰਡੇ ਮੇਰੇ ਬੱਚੇ ਦੀਆਂ ਰਾਤਾਂ ਨੂੰ ਨਿਕਲਾਂ। ਮੇਰਾ ਬੱਚਾ ਇੱਕ ਬੰਦਾ ਨਾ ਜੇ ਜਾਣਾ ਕਿਤੇ ਵੀ ਬਾਹਰ ਜਾਂਦਾ, ਨਹੀਂ ਜਾ ਸਕਦਾ। ਮੇਰੇ ਬੱਚੇ ਨੂੰ ਨੈਸ਼ਨਲ ਦਾ ਨੈਸ਼ਨਲ ਹਾਈਵੇ ਜਿੱਥੇ ਮਰਜ਼ੀ, ਜਿੱਥੇ ਕਿਤੇ ਜਾ ਨਹੀਂ ਸਕਦਾ, ਬਾਹਰ ਨਹੀਂ ਜਾ ਸਕਦਾ। ਇਹਨਾਂ ਸਰਕਾਰਾਂ ਨੇ ਮੇਰੇ ਬੱਚੇ ਦਾ ਰਹਿਣ ਕੱਖ ਨਹੀਂ ਦਿੱਤਾ। ਜੇ ਮੇਰਾ ਬੱਚਾ ਕਬੱਡੀ 'ਚ ਗਿਆ ਤਾਂ ਇਹਨਾਂ ਮੇਰੇ ਮੇਰੇ ਬੱਚੇ ਦਾ ਬੇੜਾ ਗਰਕ। ਜੇ ਮੇਰਾ ਬੱਚਾ ਦੌੜ ਕੇ ਦੌੜ ਮਾਸੀਆਂ ਮਾਮੇ ਕਹਿੰਦੇ ਆ, ਮਾਸੀਆਂ ਮਾਮੇ ਕਹਿੰਦੇ ਆ, ਰੋਜ਼ ਇਹਨਾਂ ਨੇ ਤੁਹਾਡੇ ਵੀ ਬੱਚੇ ਤੁਸੀਂ ਕਦੀ ਸੋਚਿਆ ਤਾਂ ਬੱਚਾ ਗਲਤ ਲਾਈਨ 'ਚ ਪਵੇ? ਫਿਰ ਇਹਨਾਂ ਨੇ ਹੁਣ ਕਹਿੰਦਾ ਐਂਡ ਤੇ ਆਣ ਕੇ ਜਿਹੜੇ ਮੁੜ ਕੇ ਰਿਸ਼ਤੇਦਾਰਾਂ ਨੂੰ ਉਹਦੇ ਵੀਰ ਵਰਗਿਆਂ ਨੇ ਆਣਾ ਆ ਕੇ ਨਾ ਮੁੜ ਕੇ ਮੇਰਾ ਪੁੱਤ ਚੰਡੀਗੜ੍ਹ ਗਿਆ। ਚੰਡੀਗੜ੍ਹ ਮੇਰੇ ਮੈਨੂੰ ਕੱਲ ਵੀ ਸਰ ਪਤਾ ਲੱਗਾ, ਚੰਡੀਗੜ੍ਹ ਮੇਰੇ ਬੱਚੇ ਦਾ ਹਮਲਾ ਹੋਇਆ। ਅਸੀਂ ਦੱਸਿਆ ਨਹੀਂ ਮਾਂ ਨੂੰ। ਹੁਣ ਉਹ ਹੀ ਕੱਢਿਆ ਤੇ ਉਹਨਾਂ ਨੇ ਉਹਨਾਂ ਦੀ ਮਾਂ ਟਾਰਗੇਟ ਕਰਤੀ। ਕਿੱਥੇ ਜਾਈਏ? ਤੁਹਾਨੂੰ ਕੱਖ ਨਹੀਂ ਜੇ ਪਤਾ, ਸਾਰੇ ਸੱਚ ਬੋਲ ਰਹੇ ਆ। ਉਹ ਦੱਸਦੇ ਆ ਜੋ ਮਤਲਬ ਉਹਨਾਂ ਨੇ ਆਪਣੀ ਅਹ, ਪੜ੍ਹਾਈ ਹੁੰਦੀ ਆ, ਅਹ, ਅਹ, ਰਾਤ ਨੂੰ ਪਲਾਨ ਕਰਦੇ ਵੀ ਆਹ ਕਿਹੜੀ ਆਪਾਂ ਗੱਲ ਕਰਨੀ ਹੈ।
ਮੇਰਾ ਨਾਂ ਰਵਿੰਦਰ ਕੌਰ।
ਭੈਣ ਜੀ, ਦੁਖਦਾਈ ਘਟਨਾ ਹੋਈ ਆ ਤੇ ਹੁਣ ਹਾਈਵੇ ਤੇ ਵੀ ਬਹਿਣਾ ਪੈ ਗਿਆ, ਕੀ ਕਾਰਨ ਹੈ?
ਹਾਂਜੀ। ਹਾਂਜੀ। ਕਾਰਨ ਵੀਰੇ ਕੁਛ ਨਹੀਂ, ਸਾਡੇ ਦੋ ਜੀਰ ਮਾਰ ਦਿੱਤੇ ਗਏ। ਇਨਸਾਫ ਦੀ ਕਰਦੇ ਆ ਵੀ ਜਿਨ੍ਹਾਂ ਨੇ ਇਹਨਾਂ ਨੂੰ ਸ਼ਰੇਆਮ ਦਿਨ ਦਿਹਾੜੇ ਇਹਨਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ, ਉਹਨਾਂ ਨੂੰ ਫੜਿਆ ਜਾਏ, ਸਾਨੂੰ ਇਨਸਾਫ ਦਿੱਤਾ ਜਾਏ।
ਉਹਨਾਂ ਨੂੰ ਅਰੈਸਟ ਕਰਨ, ਪਰਚੇ ਕੱਟਣ,
ਠੀਕ ਹੈ,
ਪੁਲਿਸ ਨੂੰ ਵੀ ਦਰਖਾਸਤ ਦਿੱਤੀ ਗਈ ਹੈ, ਕੀ ਕਾਰਵਾਈ?
ਅਣਪਛਾਤੇ ਵਿਅਕਤੀਆਂ ਦੇ ਪਰਚੇ ਕਿਉਂ ਕੱਟਣ ਦੇ?
ਦਿੱਤੀ ਗਈ ਹੈ, ਪਰ ਸਾਨੂੰ ਸੈਟੀਸਫਾਈਡ ਨਾ ਕਰ ਰਹੇ, ਕੋਈ ਕਲੀਅਰੈਂਸ ਨਹੀਂ ਹੈ। ਬਸ ਕਰ ਰਹੇ ਹਾਂ, ਟਾਈਮ ਚਾਹੀਦਾ, ਟਾਈਮ ਚਾਹੀਦਾ। ਬਸ ਟਾਈਮ ਕੀ ਹੈ, ਜਦੋਂ ਸੰਸਕਾਰ ਹੋ ਗਿਆ ਗੱਲ ਮੇਥੇ ਉੱਥੇ ਹੀ ਬੰਦ ਹੋ ਜਾਣੀ ਹੈ। ਉਹਨਾਂ ਦੇ ਦੋ, ਇੱਕ ਬੱਚਾ ਉਹਨਾਂ ਦਾ ਆਸਟ੍ਰੇਲੀਆ, ਇੱਕ ਬੱਚਾ ਉਹਨਾਂ ਦਾ ਅੰਦਰ। ਕਿੰਨੇ ਕਾਰਵਾਈ ਕਰਨੀ ਹੈ? ਜਿਹੜੀ ਕਾਰਵਾਈ ਕਰਨ ਵਾਲੀ ਉਹ ਤੇ ਮਾਰਤੀ। ਠੀਕ ਹੈ ਨਾ?
ਆਪਣੇ ਬੱਚੇ ਦੇ ਮਗਰ ਇਹੋ ਜਾਂਦੀ ਸੀ।
ਆਪਣੇ ਬੱਚੇ ਦੇ ਮਗਰ ਜਾਂਦੀ ਸੀ, ਉਹਦੇ ਸਾਰੇ ਸਾਰੇ ਜਿੰਨੇ ਕੇਸ ਆ ਉਹ ਆ ਖੁਦ ਵੇਖਦੇ ਸੀ, ਤੇ ਹੁਣ ਕੌਣ?
ਕੀ ਸਮਝਦੇ ਹੋ, ਕਿਉਂ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਇਹ ਪ੍ਰੀ ਪਲਾਨ ਸੀ ਵੀਰੇ, ਇਹ ਪਲਾਨ ਕਰਕੇ ਸਾਰਾ ਕੁਝ ਕੀਤਾ ਗਿਆ। ਇਹ ਜੱਗੂ ਦਾ ਲੱਕ ਤੋੜਿਆ ਗਿਆ।
ਪਲਾਨ ਮਤਲਬ ਕਿਹਨਾਂ ਵੱਲੋਂ ਕੀਤਾ ਗਿਆ?
ਬਸ ਸਾਰਾ ਜੋ ਵੀ ਜੱਗੂ ਨਾਲ ਦੁਸ਼ਮਣੀ ਸੀ ਉਹ ਤਾਂ ਕੀਤਾ ਗਿਆ।
ਜੱਗੂ ਨਾਲ ਦੁਸ਼ਮਣੀ ਜੱਗੂ ਨਾਲ ਕੱਢਦੇ।
ਇੱਕ
ਹਾਂ, ਉਹਦੀ ਮਾਂ।
ਇਹਦੇ ਕੋਈ ਕਿਸੇ ਦੇ ਸ਼ਿਕਾਇਤ ਨਹੀਂ ਹੈ। ਇੱਥੇ ਕੀ ਹੈ, ਐਫ ਆਈ ਆਰ ਇੱਕ ਸੌ ਪਚਾਸੀ ਜਿਹੜੀ ਦਰਜ ਹੋਈ ਹੈ ਅ, ਛ- ਅ, ਸਤਾਈ ਤਰੀਕ ਨੂੰ, ਉਹ 'ਚ ਦੋ ਜਣੇ ਜਿਨ੍ਹਾਂ ਦੀ ਡੈਥ ਹੋਈ ਆ। ਡੈਥ ਤੋਂ ਬਾਅਦ ਉਹਨਾਂ ਦਾ ਪੋਸਟਮਾਰਟਮ ਹੋਇਆ। ਪੋਸਟਮਾਰਟਮ ਬੋਡੀ ਲੈ ਕੇ ਕੱਲ੍ਹ ਆਪਣੇ ਵਕੀਲ ਦੇ ਥਰੂ ਆਏ ਨੇ ਸਾਡੇ ਕੋਲੇ, ਠੀਕ ਹੈ। ਅਸੀਂ ਉਹਨਾਂ ਦੇ ਇਹਨਾਂ ਨੇ ਇੱਕ ਐਪਲੀਕੇਸ਼ਨ ਮੇਰੇ ਕੋਲ ਰਿਸੀਵ ਕਰਾਈ ਆ, ਉਹ ਅਸੀਂ ਉਹਦੀ ਉਹਦੇ ਇੱਕ ਸੌ ਪਚਾਸੀ ਵਿੱਚ ਹੀ ਉਹਦੀ ਇਨਵੈਸਟ।
ਆਪਣੀ ਕੀ ਲਿਖਿਆ ਸੀ ਜੀ?
ਇਹ ਤਾਂ ਉਹ ਬਤਾਈ ਦੱਸ ਸਕਦੇ ਆ ਜੀ, ਆ ਉਹਦੇ ਬਾਰੇ ਦੱਸ ਸਕਦੇ।
ਨਹੀਂ, ਕੀ ਲਿਖਿਆ? ਕੀ ਕੀ ਲਿਖਿਆ ਸੀ?
ਐਪਲੀਕੇਸ਼ਨ ਤੁਹਾਡੇ ਕੋਲ ਵੀ ਤੇ ਆਈ ਹੈ ਸਰ।
ਨਹੀਂ, ਐਪਲੀਕੇਸ਼ਨ ਮੇਰੇ ਕੋਲ ਆਈ ਜ਼ਰੂਰ, ਹੁਣ ਮੈਨੂੰ ਇਸ ਟਾਈਮ ਪੂਰਾ ਯਾਦ ਨਹੀਂ ਹੈ, ਮੈਨੂੰ ਪੂਰਾ ਯਾਦ ਨਹੀਂ, ਆਲਰੇਡੀ
ਉਹਦੇ ਚ ਨਹੀਂ, ਉਹ ਚ ਕੀ ਲਿਖਿਆ, ਨਾਂ ਕਿਹਦਾ ਸੀ? ਉਹ ਚੱਲ ਬੋਲ ਦੋ
ਅੱਛਾ ਸਰ, ਹੁਣ
ਤੁਹਾਡੇ ਕੋਲ, ਮੇਰੇ ਕੋਲ ਯਾਦ ਨਹੀਂ ਹੈ।
ਬੋਲ ਦੋ ਭਾਜੀ, ਆਪਣੀ।
ਪ੍ਰੋਟੈਸਟ
ਹਾਂ, ਉਨਸੇ ਉਹਨਾਂ ਨਾਲ ਸਾਡੀ ਗੱਲ ਹੋ ਗਈ ਆ, ਲਗਭਗ ਉਹ ਲੱਗੇ ਆ ਪ੍ਰੋਸੈਸ ਤੇ।
ਸਿਚੁਏਸ਼ਨ ਕੀ ਹੈ?
ਉਹ ਆਪਰੇਸ਼ਨ ਭਾਈ ਨਾ ਅੱਗੇ ਬੋਲਣ ਦੇ ਬੋਲਦੇ ਕੀ ਨਾ ਉਹ ਕੀ ਉਹਦੇ ਕਿਹਦੇ ਖਿਲਾਫ ਆਪਰੇਸ਼ਨ ਤੁਸੀਂ?
ਨਹੀਂ, ਉਹਦੇ ਬਾਰੇ ਮੈਨੂੰ ਪਤਾ ਨਹੀਂ ਹੈ, ਮੈਨੂੰ ਨਹੀਂ ਹੈ। ਉਹ ਦੇਖੋ, ਇਹ ਤਾਂ ਮਦਈ ਦੱਸ ਸਕਦਾ। ਅੱਜ ਤੇ ਮੈਂ ਦਰਖਾਸਤ ਮਾਰ ਕੀਤੀ ਆ, ਕਿਉਂਕਿ ਸਵੇਰ ਦੇ ਤੁਸੀਂ ਇੱਧਰ, ਸਵੇਰ ਦੇ ਫੇਰ ਇੱਧਰ ਬਦਲ ਗਿਆ। ਹੁਣ ਜਾ ਕੇ ਫਿਰ ਵੇਖਦੇ ਆਪਾਂ। ਇਹ ਇਨਵੈਸਟੀਗੇਸ਼ਨ ਆ, ਇਹ ਆਪਾਂ ਕਰਦੇ ਆ, ਕੋਈ ਗੱਲ ਨਹੀਂ। ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਆ, ਜਿਹੜੇ ਕੰਪਲੀਟ ਹੁੰਦੇ ਤੁਹਾਨੂੰ ਦੱਸਦੇ ਆ।
ਕਿਉਂਕਿ ਕੁਝ ਸੋਸ਼ਲ ਮੀਡੀਆ ਦੇ ਉੱਤੇ ਜ਼ਿੰਮੇਵਾਰੀਆਂ ਵੀ ਲਈਆਂ ਗਈਆਂ ਸੀ।
ਹਾਂ ਹਾਂ, ਉਹਨਾਂ ਨੂੰ ਅਸੀਂ ਇਨਵੈਸਟੀਗੇਸ਼ਨ ਚ ਕਰ ਲਿਆ ਐਡ, ਜੋ ਵੀ ਉਹਦਾ ਆਉਂਦਾ ਇਨਵੈਸਟੀਗੇਸ਼ਨ ਬਾਅਦ ਤੁਹਾਨੂੰ ਫਿਰ ਦੱਸਾਂਗੇ।
ਇਹ ਕ੍ਰਿਮੇਸ਼ਨ ਕਰਨਗੇ ਸਰ, ਇਹ ਕੀ ਕਹਿੰਦੇ?
ਹਾਂ ਹਾਂ, ਜ਼ਰੂਰ। ਇਹ ਆਪਣੀ ਉਹਦੀ ਨੌਂ ਦੀ ਵੇਟ ਕਰ ਰਹੇ ਆ, ਆਸਟ੍ਰੇਲੀਆ ਤੋਂ ਆਣੀ ਹੈ, ਸ਼ਾਇਦ ਹੁਣੇ ਆ ਦੋ ਤਿੰਨ ਵਜੇ ਕਹਿ ਰਹੇ ਆ। ਜੇ ਹੁਣੇ ਆ ਗਏ ਤਾਂ ਉਸ ਵੇਲੇ ਉਹਨਾਂ ਦਾ ਸੰਸਕਾਰ ਹੋ।
ਹੁਣ ਡੈਡ ਬੜੀ ਚੁੱਕ ਕੇ ਲੈ ਚੱਲੇ ਜੀ ਤਮਾਸ਼ਾ।
ਹਾਂ, ਲੈ ਚੱਲਿਆ। ਕਹਿ- ਉਹਨਾਂ ਵਿਸ਼ਵਾਸ ਦੇ ਦਿੱਤਾ, ਉਹਦੇ ਜਿਹੜੇ ਸਰਪੰਚ ਨੇ ਉਹ ਕਹਿੰਦੇ ਅਸੀਂ ਜਾ ਰਹੇ ਹਾਂ।
ਪਰਿਵਾਰ ਮੰਨ ਕੇ ਜੀ ਜਾਣ ਲਈ?
ਹਾਂ ਜੀ, ਮੰਨ ਗਏ।